ਲੈ ਵੀ ਮਿੱਤਰੋ, ਅੱਜ ਦਾ ਬਲੌਗ ਪਿੰਡ Chakohi ਚੱਲੇ ਆਂ ਅਸੀਂ। ਕੰਮ ਕੁੰਮ ਨਿਬੇੜਤਾ, ਸ਼ਾਮ ਦਾ ਟਾਈਮ ਹੋ ਚੁੱਕਿਆ। ਸਾਡੇ ਪਿੰਡ ਹੈਗਾ ਬੱਚਿਆਂ ਦਾ ਟੂਰਨਾਮੈਂਟ। ਨਾਲ ਤਾਂ ਟੂਰਨਾਮੈਂਟ ਤੇ ਗੇੜਾ ਲਵਾਉਂਦੇ ਆ ਤੁਹਾਡਾ, ਦਿਖਾਉਂਦੇ ਆ ਵੀ ਕਿਵੇਂ ਆ, ਕੀ ਹਿਸਾਬ ਕਿਤਾਬ ਆ, ਕਿਉਂਕਿ ਤਿਆਰੀ ਤਾਂ ਸਾਡੇ ਪਿੰਡ ਦੇ ਸਰਪੰਚ ਤੇ ਪੰਚਾਂ ਨੇ ਕਰੀ ਆ। ਤੇ ਮੇਰੇ ਤੋਂ ਤਾਂ ਜਾ ਨਹੀਂ ਸੀ, ਮੈਂ ਪਹਿਲਾਂ ਦੱਸਦਾ ਵੀ ਵੀਰੇ ਉਦੋਂ ਸਾਡੇ ਕੋਲ ਪ੍ਰੋਗਰਾਮ ਸੀਗਾ, ਪ੍ਰੋਗਰਾਮ ਤੇ ਜਾਣਾ ਸੀਗਾ ਮੈਂ, ਤਾਂ ਕਰਕੇ ਜਾ ਨਹੀਂ ਹੋਇਆ। ਸਾਰੇ ਭਰਾਵਾਂ ਦਾ ਧੰਨਵਾਦ ਜਿਨ੍ਹਾਂ ਨੇ ਇੱਕ ਵਾਰ ਫੋਨ ਕਰਕੇ ਤੰਗ ਨਹੀਂ ਕਰਿਆ। ਮੈਂ ਕਿਹਾ ਵੀ ਸੇਵਾ ਜਿਹੜੀ ਉਹ ਸਹਿ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਕੰਮ ਤੁਸੀਂ ਕਰ ਲਿਓ ਭਰਾ ਬਣ ਕੇ। ਵੀ ਮਿੱਤਰੋ, ਰੁਕੇ ਹੋਏ ਆ KFC ਦੇ ਕੋਲ, ਪਰ ਅਸੀਂ ਇੱਧਰਲੀ ਸਾਈਡ ਰੋਕੀ ਹੋਈ ਆ। ਅਰਸ਼ ਤੁਰ ਕੇ ਗਿਆ ਉੱਧਰ, ਕਹਿੰਦੇ ਚਿਕਨ ਰਾਈਸ ਖਾਣੇ, ਮੈਂ ਲਿਆ ਫਿਰ ਦੋ ਉਹ ਪੌਕਟਾਂ ਆਈਆਂ। ਖਾਸੀ ਦੂਰ ਓਏ, ਖਾਸੀ ਦੂਰ ਆ ਦੇਖੋ, ਪਰ ਵਧੀਆ ਦਿਖਾ ਰਿਹਾ। ਅਸੀਂ ਤਾਂ ਇਹਦੇ ਚਿਕਨ ਰਾਈਸ ਹੀ ਖਾਂਦੇ ਹੁੰਦੇ ਆ ਜਦੋਂ ਵੀ KFC ਲੰਘੀ ਲੁੰਘੀ ਦਾ, ਤੇ ਉਹ ਵੀ 200, 180 ਕੁ ਰੁਪਏ ਦੇ ਆ ਜਾਂਦੇ ਨੇ ਚਿਕਨ ਰਾਈਸ। ਆ ਗਿਆ ਮੁੰਡਾ। ਹੈਂ? ਠੀਕ ਹੈ ਨਾ?
ਜਾ ਬੇਬੀ ਗੋ।
ਮੈਂ ਦੇਖ ਲਿਆ ਬਾਈ ਨੇ ਸੀਟ ਖਾਲੀ ਕਰਤੀ, ਬਹਿ ਕੇ ਖਾਊਗਾ ਆਰਾਮ ਨਾਲ, ਭੁੱਖ ਮੈਨੂੰ ਵੀ ਲੱਗੀ। ਲੈ ਵੀ ਮਿੱਤਰੋ, ਕੇਕ ਫੜ ਲਿਆ ਤੇ ਕੇਕ ਮਿਲਿਆ 350 ਦਾ ਪ੍ਰਧਾਨ।
ਹਾਂਜੀ।
ਤੇ ਬਾਈ ਦਾ ਰੇਟ ਥੋੜਾ ਚੱਕਵਾਂ ਹੀ ਸੀ, ਫਿਰ ਚਲ ਬਾਈ ਨੇ ਰੇਟ ਕਰਤਾ ਉਹਦਾ ਜਾਇਜ਼। 1 ਕਿਲੋ ਆਪਾਂ ਕੱਕੜੀਆਂ ਫੜੀਆਂ ਤੇ ਖੀਰੇ ਤੇ ਨਿੰਬੂ। ਉੱਥੇ ਪਿੰਡ ਜਾ ਕੇ ਆਪਾਂ ਖੀਰਾ ਤੇ ਨਿੰਬੂ ਤੇ ਕੱਕੜੀਆਂ ਕੱਟ ਕੇ ਕਾਲਾ ਨੂਣ ਪਾ ਕੇ ਮਿਕਸ ਕਰਕੇ ਫਾਈਬਰ ਲਵਾਂਗੇ, ਨਾਲੇ ਸਲਾਦ ਦਾ ਸਲਾਦ ਖਾਵਾਂਗੇ, ਨਜ਼ਾਰਾ ਆ ਜਾਂਦਾ। ਇਹੋ ਜਿਹੇ ਮੀਲ ਤੁਸੀਂ ਖਾਇਆ ਕਰੋ। ਤੁਸੀਂ ਦੇਖੋ, ਸਵੇਰ ਤੋਂ ਲੈ ਕੇ ਰਾਤ ਤੱਕ ਤੁਸੀਂ ਜਮਾਂ ਹੀ ਫਾਈਬਰ ਨਹੀਂ ਲੈਂਦੇ, ਫਿਰ ਤੁਹਾਡੇ ਤੇਜ਼ਾਬ ਬਣਦਾ, ਫਿਰ ਤੁਹਾਡੇ ਗੈਸ ਬਣਦੀ ਆ, ਫਿਰ ਤੁਹਾਨੂੰ ਕਬਜ਼ ਹੁੰਦੀ ਆ। ਕਿਉਂ ਨਾ ਹੋਵੇ ਬਾਈ, ਨਾ ਤੁਸੀਂ ਸਾਰਾ ਦਿਨ ਪਾਣੀ ਪੀਣਾ, ਨਾ ਤੁਸੀਂ ਕੋਈ ਹਰੀ ਸਬਜ਼ੀ ਖਾਣੀ ਆ। ਤੇ ਭਰਾ ਬਣ ਕੇ ਜਾਂ ਭੈਣਾਂ ਬਣ ਕੇ ਜੋ ਵੀ ਦੇਖਦੇ ਆ, ਤੁਸੀਂ ਸੈਲਡ ਦੋ ਵਾਰ ਦਿਨ 'ਚ ਖਾਓ ਹੀ ਖਾਓ। ਇਹ ਕੋਈ ਹੁਣ 10,000 ਦੀ ਤਾਂ ਕੋਈ ਚੀਜ਼ ਨਹੀਂ, 10 ਰੁਪਏ ਦਾ ਸਲਾਦ ਨਹੀਂ ਲੱਗਦਾ ਦਿਨ ਦਾ, ਹਨਾ? ਤਾਂ ਕਰਕੇ ਚੀਜ਼ਾਂ ਧਿਆਨ ਰੱਖਿਆ ਕਰੋ। ਬਾਕੀ ਰਸੂੜਲੇ ਪਹੁੰਚ ਗਏ ਤੇ ਰਸੂੜਲੇ ਤੋਂ ਬਾਅਦ ਇਕਲਾਹਾ, ਇਕਲਾਹੇ ਤੋਂ ਅਸੀਂ ਉੱਥੇ ਬਾਦਸ਼ਾਹ ਪੈਲਸ ਕੋਲੋਂ ਮੁੜ ਜਾਣਾ, ਸਿੱਧਾ Chakohi ਪਹੁੰਚ ਜਾਣਾ। Chakohi ਪਹੁੰਚ ਚੁੱਕੇ ਆ ਤੇ ਦੋਨੇ ਸਾਈਡਾਂ ਤੇ ਮੱਕੀ ਲੱਗੀ ਹੋਈ ਆ। ਹਲੇ ਇੱਥੇ ਕਣਕਾਂ ਵੱਢਣੀਆਂ ਸਟਾਰਟ ਹੋਣੇ ਵਾਲੀਆਂ ਨੇ। ਤੇ ਹੁਣ ਮੈਨੂੰ ਲੱਗਦਾ ਆਹ ਦਿਨਾਂ ਦੇ ਵਿੱਚ ਸ਼ਾਇਦ ਸੂਰਜਮੁਖੀ ਦਾ ਵੀ ਹਨਾ ਟਾਈਮ ਜਿਹਾ ਆਉਣੇ ਵਾਲਾ। ਸੂਰਜਮੁਖੀ ਵੀ ਸਾਡੇ ਉਰੇ ਕੀ ਕਹਿੰਦੇ ਬੀਜਦੇ ਆ। ਤੇ ਬਾਕੀ ਇੱਧਰ ਕਣਕ ਲੱਗੀ ਹੋਈ ਆ। ਰੋਡ ਸਾਡੇ ਪਿੰਡ ਨੂੰ ਆਦਾ ਮਲਾਈ ਵਰਗਾ ਹੀ, ਓਕੇ ਰਿਪੋਰਟ ਆ। ਤੇ ਬਾਕੀ ਕੀ ਕਹਿੰਦੇ ਹੁੰਦੇ ਨੇ, ਲੋ ਜੀ ਲੋ, ਹਰਾ ਵੱਢਣ ਲੱਗਿਆ ਹੋਇਆ ਕੋਈ। ਇੱਧਰ ਕਣਕ ਕਟਿੰਗ ਹੋ ਚੁੱਕੀ ਆ। ਉਹ ਉਧਰ ਦੇਖੋ ਮੇਰਾ ਵੀਰ ਉਧਰੋਂ ਬਾੜ ਖੱਲੀ ਆਉਂਦਾ, ਕਹਿੰਦਾ ਉੱਪਰ ਜੀ ਕ੍ਰਾਸ ਕਰਕੇ ਛੱਡਾਂਗੇ, ਪਰ ਗੱਡੀ ਨਹੀਂ ਕਹਿੰਦਾ ਮੈਂ ਦੇਖਣੀ ਆਉਂਦੀ ਆਈ ਜਾਵੇ। ਤਾਂ ਕਰਕੇ ਕ੍ਰਾਸਿੰਗ ਵੀ ਧਿਆਨ ਨਾਲ ਕਰਿਆ ਕਰੋ ਭਰਾਵੋ। 1 ਮਿੰਟ 30 ਸੈਕਿੰਡ। ਆਹ ਦੇਖੋ ਕਿੰਨੇ ਸੋਹਣੇ ਦਰਖਤ ਲੱਗਦੇ ਇਹਦੇ ਵਿੱਚ ਹਨਾ, ਕਣਕ ਦੇ ਵਿੱਚ ਲੱਗੇ ਹੋਏ। ਬਾਕੀ ਜਿੰਨੇ ਵੀ Chakohi ਦੇ ਮੇਰੇ ਵੀਰ ਬਾਹਰ ਗਏ ਹੋਏ ਆ, ਉਹਨਾਂ ਨੂੰ ਤਾਂ ਬਲੌਗ ਦੇਖ ਕੇ ਨਜ਼ਾਰਾ ਹੀ ਆ ਜਾਣਾ, ਕਿਉਂਕਿ ਪਿੰਡ ਦਾ ਨਾ ਜਦੋਂ ਬੰਦਾ ਬਾਹਰ ਹੁੰਦਾ, ਉਹ ਦੇਖਣ ਦਾ ਸਵਾਦ ਹੀ ਵੱਖਰਾ ਹੁੰਦਾ, ਕਿਉਂਕਿ ਪਿੰਡ ਦੀ ਖਿੱਚ ਬਹੁਤ ਤਕੜੀ ਹੁੰਦੀ ਆ। ਲੈ ਵੀ ਅਰਸ਼ ਸਿੰਘ, ਮੈਨੂੰ ਘੱਟ ਦਿਖਾ ਮਾੜਾ, ਪਿੰਡ ਦਾ ਰੋਡ ਦਿਖਾ ਦੇ, ਦਿਖਾ ਮਾੜਾ ਵਧੀਆ। ਆਹ ਕਿਹੜੇ ਵੀਰ ਨੇ ਨਿੰਬੂ ਸੁੱਟ ਤੇ ਸਾਡੇ ਨੇ। ਤੇ ਦੇਖੋ ਭਾਈ ਧਿਆਨ ਨਾਲ, ਪਿੰਡ ਨੂੰ, ਪਿੰਡ ਐਂਟਰ ਹੋ ਗਏ। ਥੋੜੀ ਮੈਂ ਹੌਲੀ ਲੈ ਕੇ ਜਾਣਾ ਗੱਡੀ, ਸਲੋ ਸਲੋ। ਦੇਖੋ ਨਜ਼ਾਰੇ ਲਓ, ਜਿੰਨੇ ਵੀ ਆਪਣੇ ਵੀਰ NRI ਭਰਾ ਗਏ ਨੇ ਬਾਹਰ, ਰੂਬਲ ਵੀਰੇ ਹੋਣੀ, ਤੇ ਬਾਕੀ ਤੁਹਾਨੂੰ ਗਰਾਊਂਡ ਦਾ ਨਜ਼ਾਰਾ ਵੀ ਦਿਖਾਉਂਦੇ ਆ, ਦੇਖਦੇ ਆ ਵੀ ਤਿਆਰੀ ਕੀ ਕਰੀ ਆ ਭਰਾਵਾਂ ਨੇ। ਲਓ ਜੀ, ਪਿੰਡ ਦੇ ਵਿੱਚ ਐਂਟਰ ਹੋ ਗਏ। ਇਹ ਸਾਡਾ ਪਿੰਡ ਦਾ ਉੱਪਰਲਾ ਰੋਡ ਆ ਤੇ ਪਿੰਡ ਦਾ ਨਾਮ ਹੈਗਾ Chakohi, Chakohi, Chakohi. ਤੇ ਹੁਣ ਸਾਡੀ ਕੋਸ਼ਿਸ਼ ਆ ਵੀ ਜਿਹੜਾ ਆਹ ਆਲੇ ਦੁਆਲੇ ਟੁੱਟਿਆ ਹੋਇਆ ਨਾ, ਜਿਹੜਾ ਟੁੱਟਿਆ ਹੋਇਆ Chakohi ਦਾ, ਇਹਨੂੰ ਸੈੱਟ ਕਰੀਏ ਆਲੇ ਦੁਆਲੇ ਨੂੰ। ਜਿਵੇਂ ਰਾਹ ਟੁੱਟੇ ਹੋਏ ਨੇ, ਜਿਵੇਂ ਆਹ ਦੇਖੋ ਇੱਧਰ ਨੇ ਲੌਕ ਇੱਟ ਲਵਾਈ ਰੂਬਲ ਵੀਰੇ ਉਹਨਾਂ ਨੇ। ਦੇਖਦੇ ਹੁਣ ਮਤਾ ਦਾ ਪਾ ਦੇਣਾ ਆਪਾਂ, ਤੇ ਮਤਾ ਪਾ ਕੇ ਫਿਰ ਇਹ ਕਰਾਉਣੇ ਆ ਕੰਮ ਵੀ। ਬਾਕੀ ਤੁਸੀਂ ਦੇਖੋ, ਇਹ ਪਿੰਡ ਦੇ ਉੱਪਰ ਦੀ ਟੱਪ ਰਹੇ ਹਾਂ ਆਪਾਂ ਤੇ ਸਾਹਮਣੇ ਆ ਗਿਆ ਸਾਡੇ ਪਿੰਡ ਦਾ ਟੋਭਾ।
ਲਓ ਜੀ, ਦੇਖੋ ਜਵਾਕਾਂ ਨੇ ਕਿਵੇਂ ਚੌ ਲਾ ਲਿਆ ਵੀ ਕਹਿੰਦੇ ਵੀ ਆ ਗਏ ਵੀ ਆ ਗਏ, ਕਿਉਂਕਿ ਕੇਕ ਕੱਟਣਾ ਸੀਗਾ ਹਰਵੀਰ ਦਾ। ਹਰਵੀਰ ਉਹੀ ਭਰਾ ਜਿਹੜਾ ਸਾਡੇ ਨਾਲ ਛੋਟਾ ਜਿਹਾ ਬੱਚਾ ਹੁੰਦਾ, ਭਤੀਜਾ ਲਾ ਲਓ, ਮੇਰਾ ਭਤੀਜਾ ਹੀ ਲੱਗਦਾ। ਤੇ ਜਵਾਕਾਂ ਨੂੰ ਚੌ ਕਿੰਨਾ ਹੁੰਦਾ ਕੇਕ ਕੱਟਣ ਦਾ, ਹਨਾ, ਵੀ ਯਾਰ ਅੱਜ ਅਸੀਂ ਕੇਕ ਕੱਟਾਂਗੇ, ਨਜ਼ਾਰੇ ਲਵਾਂਗੇ ਪੂਰੀ ਜ਼ਿੰਦਗੀ ਦੇ। ਤੇ ਬਾਕੀ ਦੂਜੇ ਦਿਨ ਦਾ ਬਲੌਗ ਉਹ ਵੀ ਅੱਗੇ ਆ ਜਾਣਾ। ਬਾਕੀ ਜੁੜੇ ਰਹੋ, ਜਿਵੇਂ ਜਿਵੇਂ ਆਪਣਾ ਬਲੌਗ ਚੱਲਦਾ ਉਵੇਂ ਉਵੇਂ ਤੁਹਾਨੂੰ ਦਿਖਦਾ ਰਹੂਗਾ ਸਾਰਾ ਕੁਝ ਭਰਾਵੋ। ਤੇ ਆਪਾਂ ਕੇਕ ਤੁਹਾਨੂੰ ਪਤਾ ਹੀ ਹੈ ਵੀ ਖੰਨੇ ਤੋਂ ਲੈ ਕੇ ਆਂਦਾ, ਤੇ ਅੱਗੇ ਉਹਦੇ ਕੇਕ ਤੇ ਸਿੱਧਾ ਹੀ ਮਿਲਦੇ ਆ।
ਪੱਖਾ ਬੰਦ ਕਰਿਓ। ਹਰਵੀਰ ਰੋਣ ਲੱਗ ਗਿਆ, ਕਹਿੰਦਾ ਸਾਡਾ ਉਹ ਜਨਮ ਦਿਨ ਮਨਾਓ, ਉਹ ਨਹੀਂ ਕਰਿਆ।
ਆ ਲੈਣ ਦੇ
ਵੀਰੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਮਨਾਓ, ਠੀਕ ਹੋ? ਕਿਵੇਂ ਹੋ? ਦੱਸੋ। ਹਾਂ, ਹਾਂ। ਹਾਂ, ਹਾਂ।
ਨੂਰ, ਲੈ ਚੱਪਲ।
ਦੇ ਪੈਸੇ ਆਏ ਨਹੀਂ ਹੈਗੇ, ਆਪਾਂ ਫੋਟੋ ਭੇਜੇ ਨੇ ਜੀ ਖਿੱਚ ਕੇ। ਤੇ ਫੋਟੋ ਭੇਜ ਕੇ ਪੈਸਾ ਆ ਗਿਆ, ਫਿਰ ਨਾਲ ਦੀ ਨਾਲ ਤੁਹਾਨੂੰ ਅਪਡੇਟ ਦਿੰਦੇ ਹਾਂ, ਠੀਕ ਹੈ? ਪਾਉਣਾ ਮਕਾਨ ਪੱਕਾ ਕਰਨਾ।
ਉਹ ਇਹ ਕਹੇ ਵੀ ਮੈਂ ਕੁੜੀ ਖਾਲੀ ਆਦਾ ਜਾਂ ਆਪਣੀ ਨਾ ਕੰਮ ਕਰੋ।
ਠੀਕ ਹੈ, ਮਤਲਬ ਲੈਂਟਰ ਪਵਾ ਦਈਏ?
ਹਾਂ।
ਪੱਕੀ ਗੱਲ ਆ?
ਹਾਂਜੀ।
ਬਸ ਠੀਕ ਹੈ, ਚਲ ਕਰਦਾ ਗੱਲ, ਠੀਕ ਹੈ। ਓਕੇ।
ਵੀਰੇ, ਇੰਨਾ ਕੰਮ ਕਰੀ।
ਕੋਈ ਚੱਕਰ ਹੀ ਨਹੀਂ ਹੈਗਾ। ਲੈ ਵੀ ਮਿੱਤਰੋ, ਕਿਉਂਕਿ ਅੱਜ ਪਿੰਡਰ ਨੇ ਨਾ ਹਿੱਟ ਸਪੈਸ਼ਲ ਲੈ ਕੇ ਆਂਦੀ, ਉਹ ਮੱਛਰ ਬਾਅਦ ਚ ਤੰਗ ਬਹੁਤ ਕਰਦਾ। ਕੋਈ ਚੱਕਰ ਹੀ ਨਹੀਂ, ਕਰ ਲੈਣੇ ਗੱਲ।
ਨਾ, ਨਾ, ਕੋਈ ਚੱਕਰ ਵਾਲੀ ਗੱਲ ਨਹੀਂ।
ਤੁਹਾਡੇ ਬਾਰੇ ਪੱਕਾ ਗੱਲ ਕਰਾਂਗੇ ਤੇ ਹਿੱਟ ਜ਼ਰੂਰੀ ਆ। ਤੇ ਚਾਬੀ ਅਰਸ਼ ਤੇਰੇ ਕੋਲ ਆ?
ਚਾਬੀ ਵਿੱਚ ਆ ਜੀ, ਚੱਕ ਲੈਣਾ।
ਚਾਬੀ ਕੱਢ ਲੈ ਨਾਲੇ। ਚਾਬੀ ਕੱਢ ਕੇ ਅੱਜ Chakohi ਪਿੰਡ ਪਹੁੰਚ ਚੁੱਕੇ ਆ ਸੰਗਤਾਂ। ਕੱਲ੍ਹ ਟੂਰਨਾਮੈਂਟ ਆ ਸਾਡੇ ਪਿੰਡ, ਤਾਂ ਕਰਕੇ। ਤੇ ਭਾਈ।